ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ, ਸਲਾਮ ਅਦਾਬ, ਨਮਸਕਾਰ। ਉਮੀਦ ਕਰਦਾ ਸਾਰੇ ਭਰਾ ਠੀਕ ਠਾਕ ਹੋਵੋਗੇ। ਅੱਜ ਸਾਡੀ ਪਰਨੀਤ ਦਾ ਬਰਥਡੇ ਹੈ ਜੀ। ਸਾਰੇ ਵੀਰ ਭਰਾ ਪਰਨੀਤ ਦੇ ਬਰਥਡੇ ਦੀਆਂ ਵਧਾਈਆਂ ਦਿਓ, ਬਰਥਡੇ ਵਿਸ਼ ਕਰੋ। ਚਲੋ ਬਈ, ਹੋ ਜਾਓ ਸ਼ੁਰੂ।
ਕਰੋ ਸਟਾਰਟ, ਆਜੋ ਲਾਡੀ।
ਚਲੋ ਚਲੋ। ਪਰਨੀਤ ਦਾ ਕੇਕ ਖਾਣ ਜਾਂਦੀ ਬੈਠੀ ਹੈ ਵਿਚਾਰੀ।
ਓਏ। ਚਲੋ ਮਾਰ ਬੇਟਾ।
ਇੱਧਰ ਸਾਡਾ ਲਾਡੀ ਪੜਾਕੇ ਪਾਈ ਜਾਂਦਾ। ਬੋਲ ਭਲਿਆ।
ਲੈ ਪੁੱਤ, ਜਾਓ ਫੂਕ ਮਾਰੋ ਪਹਿਲਾਂ।
Happy birthday to you, happy birthday
Happy birthday to you, happy birthday to you, happy birthday to Parneet, happy birthday to you.
happy birthday.
ਲੈ ਪੁੱਤ, ਮੈਂ ਖਾਵਾਂ।
ਚਲੋ।
Happy birthday.
ਚਲੋ ਭਾਈ, ਵਾਰੀ ਨਾਲ ਆਈ ਚੱਲੋ।
ਚੱਲ ਕੁਲਦੀਪ, ਤੂੰ ਵੀ, ਤੇਰੀ ਵਾਰੀ ਆ ਗਈ।
ਸਮਝ ਜਾਣਾ।
ਚਲੋ।
ਗੱਪਾ ਹੀ ਵਾਰ ਤਾਂ ਨਹੀਂ ਤਾਂ ਥੋੜਾ ਲਾਈ ਦਿਓ, ਥੋੜਾ ਲਾ ਕੇ, ਥੋੜਾ ਲਾ ਥੋੜਾ ਲਾ ਕੇ ਕਿੱਧਰ ਦੇ।
ਅੱਜ ਸਾਰਾ ਸਾਡਾ ਸਾਰਾ ਸਾਂਝਾ ਪਰਿਵਾਰ ਪਰਨੀਤ ਦਾ ਬਰਥਡੇ ਮਨਾਉਣ ਵਾਸਤੇ ਇਕੱਠਾ ਹੋਇਆ ਜੀ।
ਹੂੰ। ਤਾਜ ਦਾ ਤਾਜ ਦਾ ਗਾਹਾਂ ਜਾ ਕੇ ਹੈ।
ਤਾਜ ਦਾ ਜਨਵਰੀ ਚ ਆਊਗਾ।
ਠੀਕ ਹੈ।
ਤਰੀਕ ਇੱਕੋ ਹੀ ਹੈ ਦੋਨਾਂ ਦੀ।
ਜੋਤ ਰਾਣੀ।
ਪੱਚੀ ਤਰੀਕ, ਇੱਕ ਦਾ ਪੱਚੀ ਜਨਵਰੀ ਦਾ, ਇੱਕ ਦਾ ਪੱਚੀ ਅਗਸਤ ਦਾ।
ਹਾਂ, ਦੇਖ ਲਓ ਜੀ ਉਹਨਾਂ ਦੀ ਛੋੜੀ ਹਨਾ ਹਨਾ ਸੁਖਤਾਜ ਦਾ ਆਊਗਾ ਭਾਈ ਠੰਡ ਚ ਪੂਰੀ ਠੰਡ ਹੁੰਦੀ ਹੈ ਨਾ ਤਾਜ। ਹੂੰ।
ਹੂੰ।
ਲਵੇੜ ਦੋ ਮੂੰਹ ਅੱਜ ਪਰਨੀਤ ਦਾ।
ਕਰ ਦੋ ਪ੍ਰੀਤ ਦਾ ਮੇਕਅਪ।
ਸੋਹਣਾ ਹੋ ਜਾਏਗਾ ਪੁੱਤ।
ਹੋਰ ਬਾਅਦ ਚ ਫੇਸ਼ੀਅਲ ਕਰਦਾ।
ਸਹੀ ਗੱਲ।
ਆ ਸਾਰਾ ਕੇਕ ਮੂੰਹ ਤੇ ਨਹੀਂ ਲਾਉਣਾ।
ਗਾਣਾ ਵੀ ਹੈ।
ਹਾਂ।
ਚਲੋ ਬਈ, ਹਵਾ।
ਚਲੋ ਭਾਈ, ਠੀਕ ਆ।
ਆਓ ਜੀ ਕੀਰਤੀ ਜੀ।
ਖਵਾਓ।
ਆਓ ਜੀ।
ਨੇੜੇ ਹੋ ਕੇ ਖਵਾ ਦੇ ਪੁੱਤ।
ਦੂਜੇ ਹੱਥ ਨਾਲ ਪੁੱਤ।
ਤੇ
ਚਲੋ ਬਈ, ਭੂਆ ਜੀ ਨੂੰ ਖਵਾਓ ਕੇਕ।
ਬਹੁਤ ਸਿਆਣਾ।
ਨਿੱਕੀ ਜੀ ਭੂਆ, ਨਿੱਕੀ ਜੀ ਭੂਆ ਭਾਈ ਕੀਰਤ ਦੀ।
ਭੂਆ ਜੀ ਹੈ ਭਾਈ। ਖੈਰ ਕੀਰਤ ਸਿੰਘ ਦੀ ਭੂਆ ਜੀ ਹੈ ਭਾਈ।
ਹਾਂ, ਸਹੀ ਗੱਲ ਹੈ।
ਕੁਲਦੀਪ ਦੀ ਨਿੱਕੀ ਜੀ ਭੈਣ।
ਹਾਂ, ਮੇਰੀ ਭੈਣ ਹੈ। ਆ ਵੀ ਭੈਣ ਹੈ, ਦੋ ਭੈਣਾਂ ਨੇ। ਆ ਇੱਧਰੋਂ ਵੀ ਨਿੱਕੀ ਹੈ।
ਆ ਜਾ ਵੀ ਨਿੱਕੀ ਜੀ ਭੈਣ।
ਹਨਾ ਤਾਂ
ਲਓ ਜੀ।
ਕਰੋ ਵੀ ਕਰਨੀ ਪਰਨੀਤ ਦੀ ਭਾਬੀ ਕਹਿੰਦਾ ਪਿਆਰ ਨਾਲ।
ਅੱਜ ਆਪਣੀ ਪਰਨੀਤ ਹੋ ਗਈ ਦਸ ਸਾਲਾਂ ਦੀ।
ਹਾਂਜੀ, ਦਸ ਸਾਲਾਂ ਦੀ ਹੋ ਗਈ।
ਠੀਕ ਹੈ।
ਹੁਣ ਤਾਂ ਭਾਈ ਵੱਡਾ ਹੀ ਗਾਲਾਂ ਦੇਊਗੀ। ਹੁਣ ਤਾਂ ਭਾਈ ਵੱਡਾ ਹੀ ਗਾਲਾਂ ਦੇਊਗੀ।
ਚਲੋ ਜੀ, ਹੁਣ ਬੈਠੋ ਬਾਹਰ ਤੁਸੀਂ ਸਾਰੇ, ਖਾਈਏ ਆਪਾਂ ਬਾਹਰ ਕਰਦੇ ਹਾਂ, ਉਰੇ ਗਰਮੀ ਬਹੁਤ ਹੈ।
ਬਸ ਹੋ ਗਿਆ।
ਰੁਕ ਜਾ, ਰੁਕ ਜਾ, ਮੈਂ ਗਿਫਟ ਦੇਣਾ।
ਲਿਆਓ ਲਿਆਓ।
ਲਿਆਓ ਭਾਈ ਜੀ।
ਲੈ ਓਏ,
ਡੈਡੀ ਗਿਫਟ ਲੈ ਕੇ ਆਇਆ ਪੁੱਤ ਤੇਰੇ ਵਾਸਤੇ।
ਪਰਨੀਤ ਦਾ ਡੈਡੀ ਤਾਂ ਰਹਿ ਹੀ ਗਿਆ ਸੀ, ਗਿਫਟ ਲੈ ਕੇ ਆਇਆ। ਇਧਰੋਂ ਸਾਰੇ ਆ ਗਏ।
ਆ ਗਿਆ ਮੈਂ।
ਹਾਂ,
ਆ ਜਾਓ ਜੀ, ਆ ਜਾਓ।
ਆ
ਹੂੰ,
ਲਓ ਜੀ ਪਰਨੀਤ ਦਾ ਗਿਫਟ।
ਲਓ ਜੀ।
ਵਧੀਆ ਲੱਗਿਆ ਪੁੱਤ ਗਿਫਟ?
ਤਾੜੀਆਂ ਮਾਰੋ ਤਾੜੀਆਂ।
Thank you ਕਰ ਪੁੱਤ ਪਾਪਾ ਨੂੰ।
ਸੋਹਣੀ ਪੁੱਤ, ਬਹਿ ਜਾ।
ਅੱਗੇ ਸਾਈਕਲ ਤੇ ਛੋਟੀ ਨੂੰ ਬਿਠਾ ਲਓ, ਬੈਠ ਜਾ। ਛੋਟੀ ਨੂੰ ਫ੍ਰੀ ਦਾ ਗਿਫਟ,
ਛੋਟੀ ਛੋਟੀ ਨੂੰ ਫ੍ਰੀ ਦਾ ਗਿਫਟ ਹੈ ਭਾਈ, ਲੈ ਜਾ ਪੁੱਤ ਬਾਹਰ।
ਇੱਕ ਨਾਲ ਇੱਕ ਫ੍ਰੀ।
ਲੈ ਤਾਂ ਆ ਜਾ, ਤੇਰੇ ਵਾਸਤੇ ਵੀ ਪੁੱਤ।
ਆ ਭਾਈ ਸਾਡੀ ਤਾਜ ਦਾ ਗਿਫਟ, ਠੀਕ ਹੈ।
ਲੈ ਬਈ ਓਏ,
ਕਹਿ ਦੇ ਪੁੱਤ, thank you daddy the.
Thank you ਪੁੱਤ, thank you ਕਰੋ।
ਤੇ ਸੰਗੀ ਆ ਵਿਚਾਰੀ ਤੇ ਘੱਟ ਬੋਲਦੀ ਆ।
ਤਾਜ ਕਹਿੰਦੀ ਮੈਨੂੰ ਵੀ ਗਿਫਟ ਲੈ ਕੇ ਦਿਓ ਫਿਰ ਤੁਸੀਂ, ਹਨਾ।
ਕੱਟੀ ਸਾਈਕਲ ਲੈਣੀ ਆ, ਲੈਣੀ ਆ, ਕੋਟੀ ਲੈਣੀ
ਹੋਰ ਫਿਰ ਇਹਨੂੰ ਵੀ ਚਾਹੀਦਾ।
ਚਲੋ ਹਾਂਜੀ,
ਚਲੋ ਜੀ,
ਆ ਆ ਆਪਣੀ
ਲਾਓ ਪੁੱਤ ਸਾਈਡ ਤੇ ਲਾਓ। ਚਲੋ ਕੇਕ ਪਾ ਕੇ ਦੇਵਾਂਗੀ ਫਿਰ ਕੇਕ ਖਾਣਾਗਾ।
ਸਾਈਡ ਤੇ ਲਾਓ ਪੁੱਤ, ਆਪਦੀ ਸਾਈਡ
ਹਾਂ,
ਬਾਹਰ ਲਾ ਦੇ, ਬਾਹਰ ਲਾ ਦੇ।
ਹੋਰ ਲਾਓ ਪੁੱਤ ਬਾਹਰ, ਉੱਥੇ ਲਾ ਦੋ। ਚਲੋ ਬੈਠੋ ਤੁਸੀਂ ਸਾਰੇ ਬਾਹਰ। ਹਾਂ
ਚਲੋ ਬਾਹਰ ਬਹਿ ਜਾਓ,
ਹਾਂ, ਬਾਹਰੇ ਆ ਜਾਓ।
ਬੈਠੋ, ਗਰਮੀ ਬਹੁਤ ਹੈ ਅੰਦਰ, ਬਾਹਰ ਬਹਿ ਜਾਓ ਵਿਹੜੇ 'ਚ।
ਆ ਜਾਓ, ਬਾਹਰ ਆ ਜਾਓ।
ਆ ਜਾ। ਗਰਮੀ ਬਾਹਰ ਆ ਜਾਓ।
ਲਿਆਓ ਕੌਲੀਆਂ ਚੱਕ ਲਿਆਓ ਹਨਾ।
ਉਹਨੂੰ ਵੀ ਮਿਲਿਓ ਜਾ ਕੇ, ਉਹ ਵਿਚਾਰਾ ਉਹਨੂੰ ਦਿਖਾ ਲਓ।
ਸਾਡਾ ਰੌਕੀ ਝਾਕੀ ਜਾਂਦਾ ਵੀ ਮੈਨੂੰ ਕੇਕ ਖਵਾਈ ਨਹੀਂ ਕਿਸੇ ਨੇ।
ਉਹਨੂੰ ਆ ਕੇ
ਹਾਂ ਹਾਂ, ਰੌਕੀ ਤਾਂ ਰਹਿ ਗਿਆ ਆਪਣਾ।
ਹਾਂ,
ਚੱਲ ਇਹਨੂੰ ਵੀ ਖਵਾਵਾਂਗੇ ਆਪਾਂ ਕੇਕ ਤਾਂ।
ਛਾਲਾਂ ਮਾਰੀ ਜਾਂਦਾ ਵੀ ਬਾਹਰ ਕੱਢੋ।
ਆ ਟੋਪੀ ਦੇ ਦੋ ਤੇ ਟੋਪੀ ਦੇ ਦੋ,
ਰੌਕੀ ਦਾ ਬਰਥਡੇ ਵਿਸ਼ ਕਰਦਾ।
ਦੇ ਦੇ ਕੇ ਆਈ ਬੰਨੇ ਦਾ।
ਟੋਪੀ ਦੇ ਦੋ ਕਰੋ ਬਾਈ ਇਹ ਤਾਂ ਵੀ।
ਲੈ ਭਾਈ,
ਲੈ ਪੁੱਤ, ਓਏ, ਲੈ।
ਚੱਲ।
ਚਲੋ ਜੀ, ਕਲੈਪਿੰਗ ਨਹੀਂ ਕਰੀ ਤੈਂ ਨਾ ਮਰੀ ਜਾਂਦਾ।
ਸੌ ਟੋਪੀ ਦੇ ਦੋ ਨਾ, ਜਾਣ ਦੀ ਗੱਲ ਨਹੀਂ, ਉਹਦੇ ਦੇ ਕੇ ਆਇਆ ਉਹ।
ਰੌਕੀ ਨੇ ਤਾਂ ਬਰਥਡੇ ਵਿਸ਼ ਕੀਤਾ ਵਿਚਾਰੇ ਨੇ।
ਜਾ ਭੱਜ ਕੇ ਦੇ ਕੇ ਆ।
ਹੈ।
ਹਾਂ,
ਇੱਕ ਟੋਪੀ ਦਿਓ ਭਾਈ ਉਹਨੂੰ।
ਬਸ ਬਸ, ਫੇਰ ਪਾਵਾਂਗੇ।
ਬਸ ਬਸ ਪੁੱਤ ਬਸ।
ਬਸ ਫੇਰ ਪਾਵਾਂਗੇ ਤੈਨੂੰ, ਬਹਿ ਜਾ।
ਕੁਝ ਬੋਲेंगे, ਕੁਝ ਬੋਲेंगे।
ਲੈ ਇੱਧਰ ਆ ਜਾ।
ਇਹ ਇਹਦਾ ਸਾਰਾ ਮੂੰਹ ਢੱਕਿਆ ਜਾਊਗਾ ਨਾ।
ਉਧਰ ਬਾਹਰ ਨਾ।
ਬੇਬੇ ਬੈਠ ਜਾਣਾ ਉੱਥੇ, ਉੱਥੇ ਬੈਠ।
ਬਸ ਠੀਕ ਹੈ,
ਇਹ ਨਹੀਂ ਲੈਂਦਾ, ਸਾਰੀ ਪਾੜ ਦੂ ਇਹ ਤਾਂ।
ਬਸ ਵਾਧੂ ਇੰਨਾ ਤਾਂ।
ਬਹਿ ਜਾ ਸਾਰੇ, ਮੈਂ ਕੇਕ ਲੈ ਕੇ
ਹਾਂ, ਬਹਿ ਜਾਓ ਭਾਈ ਸਾਰੇ।
ਦੇਖੀ ਦੇਖਦਾ।
ਸਾਂਝਾ ਪਰਿਵਾਰ ਵਾਲੀ ਟੀਮ।
ਰੋਕੀ।
ਆ ਬੱਚਿਆਂ ਨੂੰ।
ਰੌਕੀ ਦਾ ਵੀ ਬਣਾਇਆ ਕਰਾਂਗੇ।
ਦੋ ਮਹੀਨਿਆਂ ਦਾ ਹੀ ਹੋਇਆ ਹਜੇ।
ਹਾਂ,
ਫਿਰ ਮੇਰਾ ਬਰਥਡੇ ਹੋਣਾ।
ਚੱਲ ਪਰਨੀਤ, ਆ
ਪਹਿਲਾਂ ਕੀਰਤ, ਹਾਂ, ਕੀਰਤ ਦਾ ਆਊਗਾ ਭਾਈ
ਮੈਂ ਚੱਕ ਦੇ
ਤਾਂ ਤੇਰੇ ਡੈਡੀ ਨੇ ਬਹੁਤ ਵਧੀਆ
ਪਹਿਲਾਂ।
ਤੇਰਾ
ਲਿਆਤੀ ਪੁੱਤ।
ਕੀਰਤ ਦਾ ਆਊਗਾ, ਫਿਰ ਨਾਨੂ ਦਾ ਆਊਗਾ, ਫਿਰ ਤੇਰਾ ਆਊਗਾ, ਫਿਰ ਜੋਤ ਦਾ ਆਊਗਾ।
ਕੀਰਤ, ਆਪਣਾ ਇੱਕ ਦਿਨ ਦਾ ਫਰਕ ਆ ਪੁੱਤ, ਚੰਗਾ।
ਆ ਜੋਤੀ ਦੀ ਹੈ ਭਾਈ ਆਪਣੀ, ਸੌਰੀ ਤਾਜ ਦੀ।
ਮੇਰਾ ਨੌਵੇਂ ਤਿੰਨ ਦਾ, ਤੇਰਾ ਚਾਰ ਦਾ ਗਾ।
ਹਾਂ,
ਲਓ ਜੀ,
ਚੱਕ ਲੋ। ਹੈਲੋ,
ਲੈ ਲਓ ਲੈ ਲਓ ਸੰਗਮ ਨਾ।
ਆ ਜਾ ਬਈ, ਤੂੰ ਵੀ ਖਾ ਲਾ।
ਚੱਕ ਲੋ ਕੀਰਤ, ਚੱਕ ਲੋ।
ਅੰਦਰ ਸਾਫ ਕਰ ਲਾ ਪੁੱਤ,
ਹਾਂ,
ਕਰ ਲਾ ਸਾਫ਼।
ਇੱਧਰ ਗਏ ਹੋਏ ਨੇ ਜਵਾਕ ਉੱਥੇ। ਬਸ ਇਹ ਲਈ ਮੈਂ ਤਾਂ ਕਹਿੰਦੀ ਆ।
ਹੋ ਗਿਆ ਨਾ, ਚਲੋ ਰੱਖ ਲੈ ਇੱਧਰ।
ਕੈਮਰੇ ਦੇ ਉੱਪਰ ਦੀ ਲੱਗ ਗਿਆ, ਕੈਮਰਾ ਲੱਗਿਆ ਹੋਇਆ ਹੈ।
ਲੈ ਪੁੱਤ, ਕੁਛ ਨਹੀਂ ਹੁੰਦਾ, ਬਲੌਗ ਤਾਂ ਇੰਨਾ ਕੁ ਚੱਲ ਜਾਂਦਾ। ਲੋ।
ਕੀਰਤ ਗੱਲ ਕਰਨੀ ਮੰਮਾ ਨਾਲ ਕਰਨੀ?
ਇਹਨੂੰ ਦੇ
ਹਲੋ, ਠੀਕ ਆ, ਕਹਿੰਦਾ ਫੇਰ ਕਰ।
ਆ, ਚੱਕ ਲੈ।
ਹੈ ਨੀ।
ਬਾਪੂ ਦਾ ਹਰ ਹੁਣ ਨਹਾ ਕੇ ਆਇਆ।
ਚਲੋ ਰੈਡੀ। ਨਹੀਂ, ਆਈ ਨਹੀਂ ਮਿਲਦਾ ਕੇਕ। ਕੇਕ ਮਿਲਣਾ, ਸੋਹਣੇ ਕੱਪੜੇ ਪਾਓ।
ਸਹੀ ਗੱਲ ਹੈ, ਹਾਜ਼ਰੀ ਲਵਾਓ ਭਾਈ।
ਉਹਨੂੰ ਐ ਉਰੇ ਮੈਨੂੰ ਪਾ ਦੇ।
ਹਾਂ ਹਾਂ, ਕੋਈ ਨਾ ਉਹਨੂੰ ਵੀ ਪਾਵਾਂਗੇ।
ਆ ਜਾ।
ਹਾਂ ਪੁੱਤ, ਪਾਉਣਾ ਪਾਉਣਾ।
ਉਹਨੇ ਕਿਹਾ ਇਹ ਆਪਸ ਵਿੱਚ ਗੱਲਾਂ ਕਰੀ ਜਾਂਦੇ, ਮੈਨੂੰ ਕੋਈ ਬੁਲਾਉਂਦੇ ਨਹੀਂ। ਰੌਕੀ ਕਹਿੰਦਾ।
ਉਹਨੇ ਕੱਲੇ ਨੇ ਜੱਟ ਕਰਤੀ।
ਹਾਂ,
ਜੇ ਤਾਂ ਹੋਰ ਲੈ ਲੈ ਪੁੱਤ, ਪਿਆ ਪੁੱਤ ਵਾਧੂ।
ਖਾ ਲਾ ਬਈ ਕਿਹੜਾ ਫਿਰ ਮੈਨੂੰ ਛੱਡੇ।
ਬਹਿ ਜਾ ਰੋਟੀ, ਬਹਿ ਜਾ, ਬਹਿ ਜਾ, ਕੋਈ ਨਹੀਂ।
ਲੈ ਕੋਈ ਨਾ।
ਜੀਭਾਂ ਮਾਰਦਾ ਵੀ ਮੈਨੂੰ ਵੀ ਪਾ ਦੇ। ਦੇਖੀ ਦੇਖੀ ਦੇਖੀ, ਲੈ ਆ ਜਾ, ਬਾਹਰ ਨਿਕਲਿਆ ਤੂੰ।
ਮੈਂ ਨਿਕਲਿਆ ਨਹੀਂ ਜਾਂਦਾ, ਹੋ ਨਹੀਂ ਪੈਂਦਾ ਵਿਚਾਰੇ ਦਾ, ਛੋਟਾ ਹੈ।
ਤੇ ਪੈਰ ਜੇ
ਵੱਡਾ ਹੋ ਗਿਆ ਫਿਰ ਤਾਂ ਬਥੇਰਾ ਨਿਕਲ ਜਾ ਕਰੂ।
ਲੈ ਆਈ ਆ ਜਾ, ਕੇਕ ਖਾ ਲਾ। ਪਾ ਕੇ ਧਰਿਆ ਲੱਗ ਬਈ ਕੋਲੇ ਉਹਦੇ।
ਕਰਦਾ।
ਲੈ ਪੁੱਤ, ਆ ਕੈਚ ਕਰਦਾ ਓਏ।
ਕਾਈ ਤੈਨੂੰ ਪੁੱਤ।
ਬਾਪੂ ਦੇ ਕੈਮਰੇ ਤੋਂ ਪਰੇ ਲੂ ਬਾਪੂ ਨਹੀਂ।
ਉਹ ਲੈਣਾ ਕਿਸੇ ਨੇ ਕੇਕ? ਨਾ
ਕੀਰਤ ਉਹਦੀ ਬੋਲ ਪਿਆ ਹਨਾ ਕੀਰਤ, ਹੁਣ ਤਾਂ ਤੂੰ ਬੋਲਿਆ ਨਹੀਂ ਸੀ ਨਾ। ਕਹਿੰਦਾ ਮੇਰਾ ਬਰਥਡੇ ਆ ਪਹਿਲਾਂ।
ਹੂੰ,
ਕੀਰਤ ਨੂੰ ਬੁਲਾਇਆ, ਬੋਲਿਆ ਨਹੀਂ, ਬਰਕਤ ਨੇ ਬੋਲ ਪਿਆ।
ਹਾਂ, ਹੁਣ ਨਹੀਂ ਬੋਲਦਾ ਇਹ। ਬਾਬੇ ਵੇਲੇ ਤਾਂ ਬੋਲ ਪਿਆ।
ਪਹਿਲਾਂ ਕਦੋਂ?
ਪਹਿਲਾਂ ਮੈਂ ਬੁਲਾਇਆ ਵੀ ਬੋਲਿਆ ਨਹੀਂ।
ਇਹ ਪਹਿਲਾਂ ਡਰਦਾ ਹੁੰਦਾ ਸੀ ਕੇਕ ਤੋਂ।
ਅੱਛਾ,
ਆਂਦਾ ਕਿਸੇ ਦੇ ਮੂੰਹ ਨੂੰ ਲੱਗਣ ਹੁੰਦਾ ਸੀ। ਨਾਲੇ ਖਾਂਦਾ ਨਹੀਂ ਚਲੋ ਨਾਲੇ ਤੈਨੂੰ ਪਾ ਦੇ।
ਲਓ ਪੁੱਤ, ਹਾਂ ਜੋ ਤਾਂ ਇੱਧਰ ਨੂੰ ਹੋ ਜਾ।
ਉਹ ਤਾਂ ਹੁਣ ਮੇਰੇ
ਹਾਂ,
ਅਬ ਜਾ।
ਫੜ ਪਲੇਟ।
ਚਲੋ ਹਾਂ, ਪਕੌੜਾ।
ਅੱਜ ਪਕੌੜੇ ਖਾ ਖਾ ਅੱਜ ਤੁਸੀਂ ਪਹਿਲਾਂ ਪੱਤੀ ਕਰ।
ਲੈ ਵੀ ਪਰਨੀਤ ਦੇ ਬਰਥਡੇ ਦਾ ਨਾ ਨਜ਼ਾਰਾ ਹੈ। ਜੋ ਤੇ ਇੱਧਰ ਨੂੰ ਹੋ ਜਾਂ ਇੱਧਰ ਨੂੰ ਹੋ ਜਾ, ਇੱਧਰ ਨੂੰ ਹੋ ਜਾ।
ਲਓ ਜੀ, ਲੈ ਲੈ, ਖਾ ਲੈ।
ਚੱਲ ਤੂੰ ਖਾ ਹੀ ਲੈ ਜੋ ਥੋੜੀ।
ਥੋੜੇ ਘੱਟ ਖਾ ਲਈ।
ਖਾ ਲੈ, ਖਾ ਲੈ।
ਲਓ ਜੀ, ਲਓ ਜੀ। ਐ
ਆ ਜਾਓ ਦਰਸ਼ਕੋ, ਪਕੌੜੇ ਛਕ ਲਓ। ਬਹੁਤ ਬਹੁਤ ਧੰਨਵਾਦ ਭਾਈ ਸਾਰਿਆਂ ਦਾ, ਜਿਨ੍ਹਾਂ ਨੇ ਸਾਰਾ ਆਪਣਾ ਕੀਮਤੀ ਸਮਾਂ ਕੱਢ ਕੇ ਪਰਨੀਤ ਦੇ ਬਰਥਡੇ ਦਾ ਵਿਸ਼ ਕੀਤਾ ਜਨਮ ਦਿਨ।
ਜਸ਼ਨ ਮਨਾਇਆ ਹਨਾ ਪਰਨੀਤ?
ਹੂੰ
ਅਮਨ, ਜੇ ਨਹੀਂ ਪਕੌੜੇ ਖਾਣੇ, ਲੱਸ ਚਾਕਲੇਟ।
Thank you.
ਆਈਟਮਾਂ ਲਾਡੀ ਕਹਿੰਦਾ ਸਾਰੀਆਂ ਨੇ।
ਮੈਨੂੰ ਫੜਾ ਪੁੱਤ।
ਲੈ ਚਾਚੀ, ਪਕੌੜੇ ਖਾਓ ਪੁੱਤ।
ਆ ਦੋ ਨਾ ਲੈ ਲੈ।
ਲੈ ਲੈ ਪੁੱਤ ਲੈ,
ਚਾਕਲੇਟ ਰੱਖ ਲੈ ਸਾਈਡ ਤੇ।
ਚਾਕਲੇਟ ਤਾਂ ਚਾਕਲੇਟ ਤਾਂ ਬਾਅਦ ਚ ਖਾ ਲਈ ਪੁੱਤ ਤੂੰ।
ਲੈ ਮੇਰਾ ਸ਼ੇਰ ਖਾ ਲਾ।
ਚਟਨੀ
ਅਮਨ ਜਾਣਾ ਨਹੀਂ ਮੈਂ
ਥੋੜੀ ਜਿਹੀ ਪਾ।
ਅਮਨ ਨੂੰ ਚਾਕਲੇਟ ਦੇਤੀ, ਅਮਨ ਕਹਿੰਦੀ ਖਾਣੀ ਨਹੀਂ ਪਕੌੜੇ ਮੈਂ। ਕੁਰਸੀ ਲੈ ਜਾ ਰਹੀ ਤਾਂ।
ਸਾਰਾ ਸਾਰਾ ਕੁਝ ਟੈਸਟ ਕਰਨਾ ਨੇ ਪਤੌੜ ਵੀ ਖਾ ਕੇ
ਹਾਂ, ਲੈ, ਹੋਰ ਲੈ ਲੈ।
ਹੂੰ ਆ ਲੈ।
ਲੱਗ ਵਿੱਚ ਸਕਦਾ। ਲਓ ਭਾਈ, ਇਹ ਹੋਰ ਚਾਹੀਦੇ।
ਲੈ ਲੈ, ਮੈਨੂੰ ਵੀ ਲੈ ਦੇ।
ਹਾਂ,
ਪਲੇਟ ਵੱਡੀ ਆ ਗਈ, ਛੱਡ ਜਾਓ।
ਆਹੋ ਕਰਦੇ, ਛੋਟੀ ਚ ਪਾ ਦੇ।
ਪਲੇਟ ਲੈ ਛੋਟੀ ਕੱਪ।
ਇਹ ਤਾਜ ਨਾਲ ਹੀ ਖਾ ਲਾ।
ਨਾ ਨਾ, ਲਿਆਉਂਦਾ ਪਲੇਟ।
ਹੁਣ ਆਥਣੇ ਜਿਹੀਆਂ ਕਿੰਨੀਆਂ ਮੱਖੀਆਂ ਜਿਹੀਆਂ।
ਹੋਰ ਮਿੱਠੇ ਮੁੱਠੇ ਤੇ ਆ ਜਾਂਦੇ ਨੇ।
ਬੰਦ ਕਰ ਦੋ ਆ ਜਾਓ ਨਾ।
ਕੋਈ ਗੱਲ ਨਹੀਂ।
ਡੈਡੀ ਸਾਈਡ ਤੇ ਲੱਗ ਗਏ। ਬਾਪੂ ਨੂੰ ਆਇਆ ਮੈਂ ਵਿੱਚ ਨਾ ਆ ਜਾ ਕਿਤੇ, ਮੈਂ ਬਾਹਰ ਹੋ ਜਾ।
ਹੂੰ
ਹਾਂ
ਕਰ।
ਉਹ ਮੰਗੀ ਆ ਤੂੰ ਬਾਤ
ਹਾਂ।
ਰੋਕੀ ਮੈਨੂੰ ਕਹਿੰਦਾ ਹੋਰ ਪਾ। ਲੈ ਪੁੱਤ ਖਾ ਲਾ। ਉਹ ਰਹਿ ਗਿਆ ਉਧਰ, ਉਧਰ ਥੱਲੇ ਆ ਪਿਆ ਢਿੰਡੇ ਆ ਪਿਆ
ਵੀ ਕਰਦੇ
ਆਹੋ।
ਇਹਦੀ ਬਾਹਰ ਹੀ ਮੰਗੀ ਜਾਂਦਾ।
ਆ ਸੀ ਪੁੱਤਰਾ।
ਛੱਡ ਦੇ ਕੁਲਦੀਪ ਇਹਨੂੰ, ਛੱਡ ਦੇ।
ਹਾਂ ਹਾਂ,
ਕਾਨ ਬਈ ਉਹ ਫਿਰ ਪੈਰਾਂ ਜਾਣਾ।
ਹੈ ਆਵਣ ਡਰਦੀ ਆ ਕਾਹਨੂੰ ਬਾਈ?
ਇਹ ਕੀ ਕਹਿੰਦਾ ਵਿਚਾਰਾ, ਇਹ ਤਾਂ ਨਿੱਕਾ ਜਿਹਾ ਤਾਂ ਹੈ।
ਐਵੇਂ ਡਰਦੀ ਹੈ।
ਇਹ ਲੱਤ ਨਹੀਂ ਫੜਦਾ।
ਜਦ ਬੀਬੀ ਦੇ ਨਾਲ ਖੇਡਣ ਨੂੰ, ਬੀਬੀ ਕਹਿੰਦੀ ਖੇਡਣ ਨੂੰ।
ਉਹਦੇ ਕਿਸੇ ਭਰਾ ਨੇ ਕਮੈਂਟ ਕਰਿਆ ਸੀ, ਜੇ ਕਹਿੰਦਾ ਮਨਦੀਪ ਕੁੱਤਾ ਵੱਢਦਾ ਤਾਂ ਮੰਜੇ ਤੇ ਬਹਿ ਜਾ, ਉੱਪਰ ਪੈਰ ਧਰ ਲਾ।
ਹਾਂ,
ਹੂੰ,
ਇਹ ਕਿਹੜਾ ਜ਼ਿਆਦੇ ਵੱਡਾ ਪਿੱਛੇ ਚੜ੍ਹ ਜੂ।
ਸਹੀ ਗੱਲ ਹੈ।
ਬਸ ਰੱਜ ਗਿਆ। ਉਹ ਤਾਂ ਲੈਣਾ ਥੋੜੇ ਜਿਹੇ ਲੈ ਲੈ।
ਲੈ ਵੀ ਰੋਟੀਆਂ ਨਹੀਂ ਤਾਂ ਹੁਣ ਗੁੰਜਾਇਸ਼ ਰਹੀ ਨਹੀਂ, ਹੁਣ ਤਾਂ ਸੁਬਾਹ ਹੀ ਖਾਵਾਂਗੇ।
ਜਾਂ ਫਿਰ ਰੋਟੀ ਪਕਾਵੇ ਨਾ।
ਹੂੰ
ਚਲੋ ਵਧੀਆ, ਚਰਨਜੀਤ ਦਾ ਫਾਇਦਾ ਹੋਊਗਾ ਨਾ ਚਰਨਜੀਤ।
ਹੂੰ
ਹੋਰ।
ਨਾ ਖਾ ਲੂ, ਫਿਰ ਦੋ ਖਾ ਲੂ, ਫਿਰ ਰਾਤ ਨੂੰ ਫਿਰ ਭੁੱਖ ਲੱਗ
ਮੈਂ ਰਾਤ ਨੂੰ ਭੁੱਖ ਲੱਗੂਗੀ ਹੈ ਨਾ।
ਰੋਟੀ ਬਿਨਾਂ ਕਾਹਨੂੰ ਸਰਦਾ ਹੈ, ਕੁਛ ਮਰਜ਼ੀ ਖਾਈ ਜਾਵੇ।
ਹੂੰ, ਸਹੀ ਗੱਲ ਹੈ।
ਐ ਪੈ ਤਾਂ ਜਾਵਾਂਗੇ ਕਿਰਾਂ ਵੀ ਐਵੇਂ ਐ ਲੱਗਦਾ ਵੀ ਰਾਤ ਨੂੰ ਫਿਰ ਲੇਟ ਭੁੱਖ ਲੱਗਦੀ ਹੈ।
ਹੂੰ।
ਲੱਗਦੀ ਹੈ, ਹਾਂ, ਨੌ ਸਾਢੇ ਨੌ ਵਜੇ।
ਹਾਂ, ਭੁੱਖ ਜੀ ਪੈ ਹਾਂ।
ਫਿਰ ਕਹੋ ਕਿ ਬੀਬੀ ਜਿਹੜਾ ਮਿੱਠ ਮਠੋੜਾ ਨਹੀਂ ਲਿਆਂਦਾ, ਫਿਰ ਬੀਬੀ ਮਿੱਠ ਮਠੋੜਾ ਲਿਆਂਦਾ ਉਹ ਦੇ।
Thank you ਬੇਟਾ।
ਖਾ ਲੇਂਗੇ ਤਾਂ ਸਾਰੇ ਹੈਂ? ਖਾ ਲਾ ਚੰਗਾ।
ਆ ਦੋ ਗਲਾਸ ਆ ਗਏ।
ਪਕੌੜੇ ਥੋੜੇ ਠੰਡੇ।
ਹੂੰ, ਚਲ ਕੋਈ ਨੀ। ਕਿੱਥੋਂ ਲਿਆਇਆ ਤੀ ਮਾਨਸਾ ਤੋਂ?
ਚੱਲ ਆਈ ਪੀ ਲੈ ਜਾ ਤੂੰ। ਬਾਅਦ ਚ ਕੱਢ ਦੇ ਚੱਕੇ।
ਆ ਮੈਂ
ਹੋਰ ਜਿਹੜਾ ਸੁੱਚਾ ਹੋਇਆ ਜਸਪ੍ਰੀਤ ਨੂੰ ਫੜਾ ਦੇ।
ਜੱਤੀ ਹੋਰ ਲੈ ਲੈ ਪੁੱਤ, ਲੈ ਲਾ।
ਸੰਗੀ ਨਾ ਪੁੱਤ।
ਹੂੰ।
ਹੋਰ ਖਾ ਲਈ।
ਹੋਰ।
ਰਹਿਣ ਦੇ ਰੱਖਾ ਮੇਰੇ ਕੋਲ।
ਲੈ ਪੁੱਤ।
ਬਾਪੂ ਆਈ ਨਹੀਂ ਹੈਗਾ ਕੈਮਰੇ 'ਚ, ਬਾਪੂ ਬਾਹਰੇ ਬਾਹਰੇ ਹੀ ਵਿਸ਼ ਕਰ ਗਿਆ।
ਹੂੰ।
ਬਾਪੂ ਫੇਰ ਸੀ ਨਾ ਤਵੇ ਤੜਕੇ।
ਬਾਪੂ ਜਮਾ ਮੇਰੇ ਨਾਲ ਦਾ।
ਹੋਰ ਤੁਸੀਂ ਵੀ ਡਰੀ ਜਾਂਦੇ ਰਹੇ ਨਾ।
ਲੈ ਜਾ, ਡਰ ਲੱਗਦਾ ਤੁਹਾਨੂੰ।
ਮੰਮੀ ਬੀਬੀ ਉਹ ਲੈਵਲ।
ਆਪਣੇ ਤਾਂ ਬਹੁਤ ਸਰੋਤੇ ਬਹੁਤ ਪਿਆਰੇ ਨੇ ਜਿਹੜੇ ਦੇਖਦੇ ਨੇ ਵਿਚਾਰੇ
ਠੰਡਾ ਕਿਵੇਂ ਪੀਊਗਾ ਉਹ?
ਠੰਡਾ ਪਿਆ ਕੇ ਉਹ
ਸਾਰੇ।
ਠੰਡਾ ਕਿਵੇਂ ਪੀਊਗਾ ਉਹ?
ਹੁਣ ਉਹ ਠੰਡਾ ਹੁਣ ਉਹ ਠੰਡਾ ਪਿਆ ਕੇ ਉਹ ਉਹ ਵੀ ਰੀਸ ਕਰਦਾ।
ਪੀ ਲੂਗਾ ਠੰਡਾ?
ਨਾ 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 ਕਿੱਥੇ।
ਨਾ ਠੰਡਾ ਤਾਂ ਕਾਹਨੂੰ ਪਾਉਣਾ, ਚੱਲ ਰੋਕੀ ਨਾ।
ਹੋਰ ਸੁਣ ਲੈ ਲਾ।
ਨਾ ਨਾ ਬਸ।
ਠੀਕ ਹੈ। ਇਹ ਚੱਲ। ਹੋਰ ਲੈ ਲਾ ਕੀਰਤ, ਹੋਰ ਪਾਵਾਂ ਪੁੱਤ? ਪੀ ਲਾ।
ਲੈ ਲੈ ਪੁੱਤ, ਲੈ ਲੈ ਯਾਰ।
ਸਾਨੂੰ ਤਾਂ ਪਤਾ ਹੀ ਮੌਕੇ ਤੇ ਲੱਗਿਆ, ਜੇ ਪਹਿਲਾਂ ਪਤਾ ਲੱਗ ਜਾਂਦਾ ਫਿਰ ਪਰਨੀਤ ਦਾ ਹੋਰ ਆਪਾਂ ਉਹ ਕਰ ਦਿੰਦੇ ਵਿਚਾਰੀ ਦਾ ਚੰਗੀ ਤਰ੍ਹਾਂ ਵਿਸ਼ ਕਰਦੇ।
ਚੱਲ, ਇਹਦਾ ਤੱਤ ਫੱਤ ਵਾਲੀ ਕੰਮ ਹੁੰਦਾ, ਤਾਜ ਦਾ ਮੰਨਦਾ ਹੁੰਦਾ ਵਧੀਆ ਬਰਥਡੇ।
ਚਲੋ ਗਾਹਾਂ ਵਾਲੀ ਵਾਰੀ ਸਹੀ। ਹਾਂ।
ਇੱਕ ਤਾਂ ਗਰਮੀ ਹੁੰਦੀ ਹੈ ਤੇ ਬਰਥਡੇ ਵੇਲੇ। ਲੈ ਜਾ, ਪੀ ਲਿਆ।
ਨਾ ਬਸ।
ਨਾ ਬਹੁਤ ਵਧੀਆ ਮਨਾਇਆ, ਹੁਣ ਕਿਹੜਾ ਆਪਾਂ ਕੋਈ ਕਮੀ ਛੱਡੀ ਹੈ। ਗਰਮੀ ਤਾਂ ਚੱਲ ਹੁੰਦੀ।
ਆਪਾਂ ਤਾਂ ਸੌਂਦੇ ਆ ਬਾਈ ਖਾ ਕੇ।
ਹਾਂ,
ਲਾਡੀ ਵਿਚਾਰਾ ਗਿਆ ਦੁਪਹਿਰੇ ਦੁਪਹਿਰੇ ਮਾਨਸਾ
ਬਸ ਰੋਟੀਆਂ ਦਾ ਕੰਮ ਨਿਬੜ ਗਿਆ। ਮੰਮੀ ਦਾ ਤਾਂ ਰੋਟੀਆਂ ਦਾ ਕੰਮ ਨਿਬੜ ਗਿਆ।
ਪੈਂਦੇ ਆਪਾਂ ਤਾਂ।
ਲੈ ਕੇ ਆਇਆ ਸਾਰਾ ਸਮਾਨ।
ਗੁੱਡ ਨਾਈਟ ਕਹਦੇ ਬਸ।
ਆਈਂ ਕਰਦੀ ਹੁੰਦੀ ਆਈ ਵਾਰੀ ਮੰਮੀ।
ਜਿਹਦੀ ਭੁੱਖ ਹੈਗੀ ਰੋਟੀਆਂ ਲਾ
ਕਹੂਗੀ ਭਾਈ ਆਪਾਂ ਤਾਂ ਰੋਟੀ ਖਾਂਦੇ ਨੀ।
ਹੋਰ ਲੈ ਲੈ ਠੰਡਾ ਪਕੌੜੇ ਹੋਰ।
ਤਾਰ
ਬਸ ਬਸ ਬਈ,
ਆ ਬਈ ਖਾ ਲੈ
ਕੱਢਣੀ ਆ ਹਲੇ।
ਤੇ ਜਮਾ ਆਨੰਦ ਹੈ ਕੰਮ।
ਫੜਾਓ
ਹਾਂ ਨਾ, ਕੋਈ ਗੱਲ ਨਹੀਂ।
ਜਦ ਤਾਰ ਕੱਢ ਕੇ ਤੂੰ ਫੜਾਈ।
ਤਾਂ ਪਰ ਨਹੀਂ ਤਾਂ ਟੌਫੀਆਂ ਦੇ ਪੁੱਤ ਬੱਚੇ ਨੂੰ, ਟੌਫੀਆਂ, ਚਾਕਲੇਟ ਦੇ ਦੀ।
ਇਹ ਤਾਂ ਦੇ ਦੋ ਇਹਨਾਂ ਨੂੰ।
ਪਕੌੜਾ ਤਾਂ ਫਿਰ ਬਾਅਦ ਚ ਰਹਿੰਦਾ ਰਹਿੰਦੀ ਐ ਸੌ ਹੀ ਤਾਂ ਚਲੋ। ਹਾਂ।
ਚੱਲਦੀ ਤੇ ਚੱਲਦੀ ਸੀ।
ਹੂੰ।
ਮੈਂ ਚੱਲਦਾ ਜੀ।
ਬੰਦ ਨੇ।
ਉਹ ਕੱਟ ਲਾਂ। ਜੋਤ, ਆ ਚੱਕ ਲੈ ਪੁੱਤ, ਪਲੇਟਾਂ ਹੀ ਅੰਦਰ ਰੱਖਿਆ, ਅੰਦਰ ਲੈ ਜਾ ਪੁੱਤ।